ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਮੈਂ ਜਿਹੜੀ ਵੀਡੀਓ ਬਣਾਉਣ ਲੱਗਿਆ, ਦੌਲਤ ਡੇਅਰੀ ਫਾਰਮ 'ਚ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਕੋਲੇ ਤਿੰਨ ਗਾਵਾਂ ਨੇ ਬਾਈ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਂਦੇ ਬਾਈ ਤੁਹਾਡੇ ਕੋਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵੀਰੇ, ਵਧੀਆ। ਨਾਮ ਅਵਤਾਰ ਹੈ, ਸਾਨਾ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਬਾਜਾਖਾਨ ਤੇ ਕੋਟਕਪੂਰਾ ਸੰਨ ਚ ਪਿੰਡ ਆਪਣਾ।
ਠੀਕ ਹੈ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਹੈ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ ਟੌਪ ਕਲਾਸ ਦੀ, ਕਿਹੜਾ ਸੂਆ ਸੂਈ ਆ?
ਇਹ ਵੀਰੇ ਰੀਜਨਲ ਪਹਿਲਾ ਸੂਆ ਬੈੜ ਸੂਈ ਆ।
ਕਦੋਂ ਸੂਈ ਆ ਭਰਾ?
ਇਹ ਸੂਈ ਆ ਵੀਰੇ, ਸਵੇਰੇ ਸੂਈ ਆ ਇਹ, ਤੇ ਪੰਜ ਛੇ ਕਿਲੋ ਬੋਲਾ ਦਾ ਚੋਤਾ।
ਠੀਕ ਆ। ਓਕੇ।
ਹਾਂ, ਬੱਚਾ ਵੀਰੇ ਵੱਛੀ ਆ ਮਗਰ ਦੇ।
ਬੱਚਾ ਕੀ ਦੇਤਾ? ਵੱਛੀ ਚੰਗੀ ਹੈ ਨਾ?
ਹਾਂ, ਵੱਛੀ ਵੀ ਚੰਗੀ ਆ ਵੀਰੇ, ਰੰਗ ਥੋੜਾ ਕਾਫੀ ਲੈ ਗਈ, ਹੈ ਰੀਜਨਲ ਪਿਓਰ ਜਰਸੀ ਜਮਾ ਵੱਛੀ।
ਬੱਚਾ ਬਈ ਵੱਛੀ। ਹੂੰ, ਸਹੀ ਗੱਲ ਆ ਬਈ।
ਹਾਂ, ਰੰਗ ਕਾਫੀ ਲੈ ਗਈ ਵੱਛੀ। ਹਾਂ, ਹੈ ਰੀਜਨਲ ਪਿਓਰ ਜਰਸੀ ਵੱਛੀ ਆ।
ਹਾਂ, ਕਲਰ ਦਾ ਥੋੜਾ ਕੋਈ ਚੱਕਰ ਪੈ ਗਿਆ ਤੇ ਵੱਛੀ ਚੰਗੀ ਆ ਵੈਸੇ।
ਹਾਂ ਹਾਂ ਹਾਂ, ਵੱਛੀ ਦਾ ਵੀ ਟੀਕਾ ਦੱਸਿਆ ਸੀਗਾ ਯਾਰ, ਬਸ ਮੇਰੇ ਨਾ ਦਿਮਾਗ ਚੋਂ ਨਿਕਲ ਗਈ ਗੱਲ।
ਹੂੰ, ਓਕੇ ਬਾਈ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਵੀਰੇ ਜਿਵੇਂ ਵੱਛੀ ਦੀ ਵੀਰੇ ਬਣਾਵਟ ਆ, ਵੱਛੀ ਦਾ ਪਿੱਠ ਪੁੜਾ ਹੈਗਾ ਕਿ ਜਿਵੇਂ ਵੱਛੀ ਨੂੰ ਬਣਾਵਟ ਲੱਗੇ, ਵੀਹ ਕਿਲੋ ਨਾਰਮਲੀ ਦੁੱਧ ਦਊਗੀ। ਹਾਂ, ਨਾਰਮਲੀ ਦੁੱਧ ਦੇਣਾ ਵੱਛੀ ਨੇ ਇੰਨਾ।
ਹੂੰ, ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਚਾਰੇ ਥਣ ਨੇ ਕਰਮ ਪੂਰੇ ਗੈਪ।
ਹਾਂ, ਬਾਕੀ ਵੀਰੇ ਰੀਜਨਲ ਫਾਰਮ ਦੀ ਵੈੜ ਆ ਇਹ, ਜਿਹੜੀ ਗੱਲ ਹੈ।
ਠੀਕ ਆ।
ਤੇ ਸਵੇਰੇ ਆਈ ਸੀ ਆਪਾਂ, ਰਾਤ ਆਈ ਸੀ ਆਪਣੇ ਕੋਲੇ, ਤੇ ਇੱਕ ਪਾਸੇ ਹਜੇ ਤਾਂ ਗੋਹਾ ਲਿਆ ਮਸਾਂ ਇਹਦੇ, ਤੇ ਮੈਂ ਡੱਟੀ ਪਈ ਸੀ ਗੋਹੇ ਗੋਹੇ ਨਾਲ ਜਮਾਂ ਵਿਚਾਰੀ।
ਹੂੰ ਹੂੰ ਠੀਕ ਆ।
ਹਰੀ ਫਾਰਮ ਦੀ ਵੈੜ ਆ, ਹਜੇ ਤਾਂ ਇੱਕ ਪਾਸੋਂ ਲੈ ਹੀ ਨਹੀਂ ਗਏ, ਇੰਨਾ ਕੁ ਜੰਮਿਆ ਪਿਆ ਹੈਗਾ।
ਹੂੰ, ਕੁਆਲਿਟੀ ਬਹੁਤ ਚੰਗੀ ਆ ਨਾ।
ਬਹੁਤ ਜ਼ਿਆਦਾ ਚੰਗੀ ਆ ਵੀਰੇ, ਨਿੱਘਾ ਨਰੋਈ ਬਹੁਤ ਜ਼ਿਆਦਾ ਆ ਜਿਹੜੀ ਗੱਲ ਆ। ਮੱਝਾਂ ਵਾਂਗੂ ਚੌੜੀ ਆ, ਨਾਲੇ ਕੱਦ ਕਾਠ ਵਾਲੀ ਵੱਛੀ ਆ, ਕੋਈ ਉਹੋ ਜਿਹੀ ਨੀ ਗੀ।
ਹੂੰ, ਸਹੀ ਸਹੀ ਗੱਲ ਆ ਬਾਈ। ਹੂੰ,
ਆਪਾਂ ਜਰਸੀ ਲਈਦੀ ਇੱਕ ਅੱਧਾ ਲਈਦਾ, ਪਰ ਲਈਦਾ ਪੂਰਾ ਵਧੀਆ ਲਈਦਾ ਜਰਸੀ।
ਸਹੀ ਹੈ ਬਾਈ, ਸਹੀ ਹੈ।
ਹਾਂ, ਬਾਕੀ ਜਿਹੜੀ ਗੱਲ ਆ ਗਈ ਨਿਰੀ ਵੀਰੇ, ਪੂਰੀ ਚੰਗੀ ਵੱਛੀ ਆ ਵੀਰੇ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਮਗਰ ਮੂਹਰਲਾ ਲੇਵਾ ਲੈ।
ਹਾਂ, ਅੱਗੇ ਪਿੱਛੇ ਦਾ ਲੇਵਾ ਵੱਛੀ ਨੂੰ, ਬਹੁਤ ਹੀ ਜ਼ਿਆਦਾ ਠੰਡੀ ਵੱਛੀ ਆ ਵੀਰੇ, ਜਿਵੇਂ ਪਲੂਣਾ ਨਾ, ਪੂਰੀ ਠੰਡੀ ਵੱਛੀ ਆ ਵੀਰੇ।
ਹੂੰ, ਸਹੀ ਗੱਲ ਆ।
ਹਾਂ, ਬਹੁਤ ਜ਼ਿਆਦਾ ਵੀਰੇ, ਰੀਨਲ ਗੂੜਾ ਰੰਗ, ਰੀਨਲ ਪਿਆ ਵਾਲੀ ਜਰਸੀ ਦਾ ਰੰਗ ਆ।
ਬਾਕੀ ਕਲਰ ਬਹੁਤ ਚੰਗਾ ਹਨਾ। ਠੀਕ ਆ। ਆ ਜੇਰੇ ਦੀ ਆ ਬਾਈ?
ਹਾਂ, ਜੇਰੇ ਦੀ ਆ ਵੀਰੇ, ਆ ਪਈ ਇਹਦੀ ਕੰਪਲੀਟ ਜੇਰ ਪਈ ਵੀ ਆ।
ਠੀਕ ਹੈ, ਜੇਰਾ ਬੱਠਲ ਚ ਪਈ ਆ, ਕੰਪਲੀਟ ਆ।
ਹਾਂ,
ਖੋਲ ਦੇ ਬਾਈ, ਤੋੜ ਦੇ। ਫੁੱਲ ਬਰੀਡ ਆ, ਕਲਰ ਬਹੁਤ ਚੰਗਾ, ਮੰਗ ਬਹੁਤ ਜ਼ਿਆਦਾ ਆ ਬਈ, ਇਹ ਕਲਰ ਮਿਲਦਾ ਬਹੁਤ ਘੱਟ, ਲਾਲ ਕਲਰ ਦੀ ਹੈ ਕਰਮ ਵਾਲੀ, ਫੁੱਲ ਬਰੀਡ ਆ। ਫੇਸ ਦੇਖਿਓ, ਫੇਸ ਬੜਾ ਪਿਆਰਾ, ਕੱਦ ਚੰਗਾ, ਬਰੀਡ ਚੰਗੀ। ਲੈ ਫੇਸ ਦੇਖੋ ਬਾਈ, ਫੁੱਲ ਬਰੀਡ ਆ ਕਰਮ ਵਾਲੀ ਚ, ਕਿਸੇ ਪਾਸੇ ਕੋਈ ਘਾਟ ਨਹੀਂ। ਜੇਰ ਵੀ ਬਾਈ ਰੱਖੀ ਬੈਠਾ, ਬੱਚਾ ਵੀ ਮਗਰ ਵੱਛੀ ਆ, ਬੱਚੀ ਵੀ ਬਹੁਤ ਚੰਗੀ ਆ। ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਬੱਚੀ ਨੇ ਬਾਈ ਨਾਲ ਹੀ ਤਿਆਰ ਹੋਣਾ। ਤੇ ਤੋਰਾ ਚੈੱਕ ਕਰੋ ਬਾਈ, ਗਲੀ ਦੇ ਵਿੱਚ ਘੱਲੀ ਹੋਈ ਜਾਂਦੀ ਆ ਕਰਮ ਵਾਲੀ, ਚੌੜੀ ਚੂੜੀ ਫੁੱਲ ਆ, ਪਲੀ ਵੀ ਆ, ਉੱਤੋਂ ਵੀ ਪੱਧਰ ਆ ਕਰਮ ਵਾਲੀ।
ਬਸ ਫਤਿਹ,
ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਹੋਏਗੀ ਵੀਰੇ ਚਵਾਈ, ਠੰਡੀ ਸੀਲ ਬਹੁਤ ਜ਼ਿਆਦਾ ਆ ਵੱਛੀ, ਜਿਹੜੀ ਗੱਲ ਆ ਨਾ।
ਇੱਕ ਨੰਬਰ ਚਵਾਈ ਆ ਬਾਈ, ਕੋਈ ਘਾਟ ਨਹੀਂ। ਠੀਕ ਆ।
ਹਾਂ, ਬਾਕੀ ਲੇਵਾ ਵੀ ਅੱਗੇ ਪਿੱਛੇ ਦਾ ਲੱਗਿਆ ਵੱਛੀ ਨੂੰ ਬਾਈ।
ਹੂੰ, ਮੈਂ ਕਹਿੰਦਾ ਡਾਇਮੰਡ ਪੀਸ ਆ ਯਾਰ ਹਨਾ, ਕਿਸੇ ਪਾਸਿਓਂ ਕਰਮ ਵਾਲੀ 'ਚ ਕੋਈ ਘਾਟ ਨਹੀਂ।
ਹਾਂ, ਆਇਆ ਆਇਆ।
ਤੇ ਮੁੱਲ ਕੀ ਆ ਭਰਾ ਜਾਇਜ਼ ਦਾ?
ਇਹਦਾ ਵੀਰੇ ਨੱਬੇ ਹਜ਼ਾਰ ਚੋਂ ਮਾਣ ਤਾਨ ਕਰ ਦਿਆਂਗੇ।
ਨੱਬੇ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਬੈਡ ਚੰਗੀ ਆ, ਕੁਆਲਿਟੀ ਚੰਗੀ ਆ, ਤੋਰਾ ਇੱਕ ਨੰਬਰ ਆ ਬਾਈ ਕਰਮ ਵਾਲੀ ਦਾ।
ਹਟ ਜਾ।
ਬਰੀਡ ਬਹੁਤ ਚੰਗੀ ਆ, ਥੋੜਾ ਬੱਚੇ ਦਾ ਕਰਦੀ ਆ।
ਬੱਚੇ ਦੀ ਬੱਚੀ ਕਰਦੀ ਆ ਬਾਈ, ਇੱਕ ਥੋੜੀ ਖੁੱਲੀ ਆਈ ਹੈ ਨਾ ਤਾਂ ਕਰਕੇ ਕਰਦੀ ਆ ਹਜੇ।
ਹੂੰ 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 ਫੇਸ ਦੇਖੋ, ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬਾਈ।
ਹਾਂ ਵੇਖੋ, ਬਾਕੀ ਠੰਡੀ ਸੀਲ ਬਹੁਤ ਆ ਵੀਰੇ ਬੱਚੀ, ਜਿਵੇਂ ਮਰਜ਼ੀ ਬੈਠਾ ਚੋਈ ਆ, ਕੋਈ ਚੱਕਰ ਵਾਲੀ ਗੱਲ ਹੀ ਨਹੀਂਗੀ।
ਹੂੰ ਜਿਵੇਂ ਮਰਜ਼ੀ ਲੈ ਵਿਹੜੇ ਦੇ ਵਿਚਾਲੇ ਬਿਠਾ ਲਈ ਬਾਈ ਨੇ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹਿ ਲੈ।
ਐਂ ਹੀ ਬੈਠਾ ਚੋਈ ਆ ਵੀਰੇ ਬੱਚੀ ਨੂੰ, ਐਂ ਹੀ ਬੈਠਾ ਨਿਆਣਾ ਛੱਡ ਕੇ ਚੋਈ ਆ।
ਚਵਾਈ ਦੇਖੋ, ਚੋਣ ਦੇਖੋ, ਇੱਕ ਨੰਬਰ ਆ, ਬਾਹਲੀ ਚੰਗੀ ਚਵਾਈ ਆ ਨਾ, ਮੋਟੀ ਮੋਟੀ ਚਵਾਈ ਆ।
ਬਹੁਤ ਜ਼ਿਆਦਾ ਵੀਰੇ ਪਲੂਣਾ ਵੀਰੇ, ਵੇਖ ਲਾ ਆਪਾਂ ਵਿਹੜੇ 'ਚ ਛੱਡਤੀ ਆ ਖੁੱਲੀ, ਕੋਈ ਪਰਵਾਹ ਨਹੀਂ ਬੱਚੀ ਨੂੰ।
ਹੂੰ ਲੈ ਰੱਸਾ ਵੀ ਬਾਈ ਨੇ ਛੱਡਤਾ ਥੱਲੇ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਲੈ। ਹੂੰ ਜਿਵੇਂ ਪਹਿਲਾਂ ਨਾ ਬਾਈ ਕਹਿੰਦਾ ਭੋਰਾ ਔਲ ਨਹੀਂ ਕਰਦੀ, ਲੈ ਤੋਰਾ ਇੱਕ ਨੰਬਰ।
ਕੋਈ ਹੁੰਦੀ ਆ ਵੀਰੇ ਜਿਹੜੀ ਰੱਸਾ ਛੱਡ ਕੇ ਬੱਚੀ ਮਰਾਲੂਗੀ ਧਾਰਾਂ ਪਹਿਲਣ।
ਹੂੰ ਸਹੀ ਗੱਲ ਆ।
ਹਾਂ
ਬਾਕੀ ਸੂਆ ਵੀ ਬਾਈ ਪਹਿਲਾਂ ਹੀ ਆ ਨਾ, ਨਹੀਂ ਪਹਿਲਾਂ ਥੋੜ੍ਹੀ ਜਿਹੀ ਔਲ ਕਰਦੀ ਆ ਹਨਾ।
ਨਾ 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 ਵੀਰੇ, ਇਹੋ ਜਿਹੀ ਵੀਰੇ ਬੱਚੀ ਨੂੰ ਕੋਈ ਗੱਲ ਹੀ ਨਹੀਂ ਗੀ।
ਹੂੰ ਸਹੀ ਗੱਲ ਆ ਬਾਈ।
ਬਾਕੀ ਵੀਰੇ ਨਸਲਾਂ ਵਾਲੀਆਂ ਚੀਜ਼ਾਂ ਵੀਰੇ ਇਹ, ਜਿਹੜੀ ਗੱਲ ਕਰਨ ਵਾਲੀ ਹੈ ਨਾ।
ਹੂੰ ਸਹੀ ਗੱਲ ਆ। ਹੂੰ ਮੁੱਲ ਜਮਾ ਜਾਇਜ਼ ਆ ਬਾਈ, ਮਾਨਦਾਨ ਜ਼ਰੂਰ ਹੋਊਗਾ।
ਹਾਂ ਬਾਕੀ ਉੱਤੋਂ ਵੇਖੋ ਕਿੱਡੀ ਚੌੜੀ ਚੂੜੀ ਆ ਬੱਚੀ।
ਕੁਆਲਿਟੀ ਚੈੱਕ ਕਰ ਲਓ, ਬਾਹਲੀ ਚੰਗੀ ਕੁਆਲਿਟੀ ਆ ਕਰਮਾਂ ਦੀ, ਲੇਵਾ ਲੂਵਾ ਕਮਾਲ ਦਾ ਗਾ। ਅੱਗੇ ਬਾਈ ਦੋ ਨੰਬਰ ਤੇ ਗੱਭਣ, ਕਿਹੜਾ ਸੂਆ ਵੀਰੇ?
ਹਾਂਜੀ ਇਹ ਗੱਭਣ ਹੈ ਜੀ। ਇਹ ਵੀਰੇ ਰੀਨਲ ਦੂਜਾ ਸੂਆ ਸੂੰਦੀ ਆ, ਅਗਲਾ ਭਾਵੇਂ ਤੀਜਾ ਮੰਨੇ, ਅਗਲਾ ਭਾਵੇਂ ਚੌਥਾ ਮੰਨੇ, ਉਹ ਅਗਲੇ ਦੇ ਮੰਨਣ ਤੇ ਆ।
ਹੂੰ ਠੀਕ ਹੈ ਬਾਈ, ਹਾਂਜੀ
ਪਰ ਆਪਾਂ ਨੂੰ ਦੂਜਾ ਦੱਸਿਆ ਮਾਲਕਾਂ ਨੇ, ਜਰਸੀ ਕ੍ਰੋਸ ਆ ਇਹ।
ਠੀਕ ਹੈ। ਹੂੰ
ਦੁੱਧ ਵੀਰੇ ਦੱਸਿਆ ਮਾਲਕਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਸਾਡਾ ਚੋਇਆ ਵਾ ਕਹਿੰਦੇ।
ਓਕੇ ਠੀਕ ਆ।
ਹਾਂ ਠੰਡੀ ਸੀਲ ਬਹੁਤ ਜ਼ਿਆਦਾ ਆ ਬਾਈ, ਹਜੇ ਢਿੱਲਾਂ ਢੁੱਲਾਂ ਵੇਖੋ ਕਿੰਨੀਆਂ ਪਈਆਂ।
ਢਿੱਲ ਬਹੁਤ ਪਈ ਅੱਲਾ, ਰਬੜ ਵਾਂਗੂ ਵਾਧਾ ਲੇਵਾ, ਜਿੰਨਾ ਮਰਜ਼ੀ ਖਿੱਚੀ ਚੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਣਗੇ ਪੂਰੇ ਗੈਪ ਤੇ।
ਹਾਂ ਦਿਨ ਲੈ ਜੂਗੀ ਜਾਂ ਹਫ਼ਤਾ ਦਾ ਲੈਣ ਦਿਨ ਲੈ ਜੂਗੀ।
ਠੀਕ ਆ ਬਾਈ, ਹਫ਼ਤਾ ਖੰਡ ਲੈਂਦੀ ਆ ਬਾਈ, ਤੇ ਲੇਵਾ ਬਹੁਤ ਸੋਹਣਾ ਤਿਆਰ ਕਰੂ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ।
ਹਾਂ ਲੇਵਲ ਕਹਿੰਦਾ ਵੀਰੇ ਪੰਡਾ ਲੈ ਕੇ ਸੂਗੀ ਵੀਰੇ।
ਫੇਸ ਬੜਾ ਚੰਗਾ, ਥੋੜੀ ਕ੍ਰਾਸ ਆ, ਫੈਂਟ ਵੀ ਫੁੱਲ ਹੋਊ, ਗਰਮੀ ਵੀ ਨਹੀਂ ਮੰਨਦੀ।
ਹਾਂ ਜਿਹੜੀ ਚੀਜ਼ ਵੀਰੇ ਆਪਣੀ ਕ੍ਰੋਸ ਹੀ ਆਪਾਂ ਕ੍ਰੋਸ ਦੱਸ ਕੇ ਦੇਵਾਂਗੇ।
ਹੂੰ
ਹਾਂ ਐਵੇਂ ਰੈਕ ਨੂੰ ਆਪਾਂ ਕਹਿ ਦਈਏ ਕੁਆਲਿਟੀ ਵਾਲੀ ਆ, ਨਹੀਂ।
ਹੂੰ ਘਰੇ ਰੱਖਣ ਵਾਲੀ ਬੈੜ ਆ ਬਾਈ, ਫੁੱਲ ਫੈਂਟ ਆਉਣੀ ਆ, ਪੂਰਾ ਫੈਂਟ ਵਾਲਾ ਦੁੱਧ ਦਊ, ਗਰਮੀ ਨਹੀਂ ਮੰਨਦੀ ਨਾ ਠੰਡ ਮੰਨੇ ਬਾਈ।
ਹਾਂ
ਤੇ ਲੈ
ਇੰਨੇ ਦੁੱਧ ਲਈ ਮੱਝ ਵੀਰੇ ਦੋ ਲੱਖ ਦੀ ਆਏਗੀ ਜਿੰਨਾ ਨੇ ਦੁੱਧ ਦੇਣਾ, ਨਿਰੀ ਮੱਝ ਹੀ ਸਮਝ ਲੈ ਇਹਨੂੰ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ, ਮੱਝ ਦਾ ਮੁਕਾਬਲਾ ਕਰੂ, ਮੱਝ ਵਾਂਗੂ ਜਮਾ ਚਿੱਟਾ ਦੁੱਧ ਦੇਊ ਬਾਈ।
ਹਾਂ ਬਾਕੀ ਜਗਾੜ ਬਹੁਤ ਲਾਊਗੀ ਬਾਈ ਥੱਲੋਂ, ਜਿਹੜੀ ਗੱਲ ਆ ਵੈੜ।
ਸਹੀ ਗੱਲ ਆ ਬਾਈ, ਲੇਵਾ ਬਹੁਤ ਕੱਢੂ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਹੈ ਨਾ, ਬੜਾ ਸੋਹਣਾ ਲੇਵਾ ਤਿਆਰ ਕਰੂ ਕਰਮ ਵਾਲੀ।
ਬਾਕੀ ਥਣ ਥੁਣ ਵੇਖੋ ਕਿੱਡਾ ਚੰਗਾ ਲੱਗਿਆ,
ਢਿੱਲ ਦੇਖੋ ਲੈ, ਹੂੰ ਸਾਰੀਆਂ ਆਹ ਬਲ ਢਿੱਲਾਂ ਕੱਢੂ ਲੈ, ਰਬੜ ਵਾਂਗੂ ਵਾਧਾ, ਰਾਤ ਹੀ ਆਈ ਹੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ ਲੈ, ਨਾਲਾਂ ਨੂਣਾ ਫੁੱਲ ਚੰਗੀਆਂ ਬਾਈ।
ਹਜੇ ਰਾਤ ਹੀ ਆਈ ਹੈ ਵੀਰੇ ਵੈੜ ਆਪਣੇ ਕੋਲੇ ਨਾ। ਹਾਂ
ਮੋੜ ਲਿਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਬਾਈ।
ਸੱਤਰ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ ਬਾਈ, ਕੱਲੀ ਕੱਚੀ ਕੱਚੀ ਆ, ਬਸ ਦਿਨ ਲੈਂਦੀ ਆ। ਉਹਦਾ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਤਿਆਰੀ ਖੈਰ ਬੈੜ ਦੀ ਬਾਹਲੀ ਚੰਗੀ ਆ।
ਬਾਈ ਜਿਹੜੀ ਗੱਲ ਹੈ ਕੱਚੀ ਕੱਚੀ ਆ ਵੈੜ, ਹਜੇ ਜਿੱਦੇ ਤਿਆਰ ਹੋ ਗਈ ਤਾਂ ਪਤਾ ਨਹੀਂ ਕਿੱਥੇ ਗੇਮ ਖੇਡਣੀ ਇਹਦੀ।
ਹੂੰ ਸਹੀ ਗੱਲ ਆ ਬਾਈ।
ਹਾਂ ਅੱਗੇ ਸਾਡੇ ਨਾਲ ਹੋਈ ਆ ਵੀਰੇ ਪਿਛਲੀ ਵਾਰ, ਕੱਚੀ ਦਾ ਕੋਈ ਮੁੱਲ ਨਹੀਂ ਭਰਦਾ ਸੀ, ਤਿਆਰ ਹੋਈ ਦੁੱਗਣੇ ਦੀ ਵਿਕੀ ਆ।
ਹਾਂ ਰਬੜ ਵਾਂਗੂ ਵਾਧਾ ਲੇਵਾ। ਹੂੰ ਹੂੰ ਸਹੀ ਗੱਲ ਆ ਬਾਈ।
ਹਾਂ
ਬਾਕੀ ਕੱਦ ਵੀ ਚੰਗਾ, ਕੋਈ ਛੋਟੀ ਨਹੀਂ ਹੈਗੀ, ਕੱਦ ਵੀ ਚੰਗਾ ਗਾ।
ਹਾਂ ਹਾਂ ਵੀਰੇ, ਰੀਝ ਵਧੀਆ ਵਧੀਆ ਵੀਰੇ, ਬਹੁਤ ਵਧੀਆ ਜ਼ਿਆਦਾ ਹੈ ਵੀਰੇ।
ਹੂੰ,
ਮੱਝ ਦਾ ਮੁਕਾਬਲਾ ਕਰਨਾ ਵੀਰੇ ਨੇ, ਇੰਨਾ ਮੱਝ ਨੇ ਦੁੱਧ ਦੇਣਾ ਨਹੀਂਗਾ।
ਸਹੀ ਗੱਲ ਆ।
ਦੋ ਲੱਖ ਦੀ ਮੱਝ ਆਊਗੀ ਵੀਰੇ, ਫੇਰ ਵੀ ਨਹੀਂ ਉਹਨੇ ਦੁੱਧ ਦੇਣਾ ਇੰਨਾ।
ਹੂੰ, ਝੋਲ ਦੇ ਲੈ, ਝੋਲ ਦੇਖੋ, ਮੈਂ ਕਹਿੰਦਾ ਇਹ ਕੱਪੜੇ ਵਾਂਗੂ ਜਮਾ ਐ ਲੈ ਪੂਰੀ।
ਬਾਕੀ ਵੀਰੇ ਜਮਾਂ ਵੇਖੋ ਰਬੜੀ ਆ ਹਜੇ।
ਹਾਂ, ਰਬੜੀ ਆ ਜਮਾ। ਕਿਆ ਬਾਤ, ਬਣੂ ਬਹੁਤ ਬਈ, ਤਿਆਰੀ ਬਾਹਲੀ ਚੰਗੀ ਆ ਬੈੜ ਦੀ ਕਰਮ ਵਾਲੀ।
ਬਾਕੀ ਬਣੂ ਬਣੂ ਬਹੁਤ ਜਿਹੜੀ ਗੱਲ ਹੈ। ਹਾਂ, ਥਣ ਥਣ ਬਹੁਤ ਜ਼ਿਆਦਾ ਚੰਗਾ।
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਬਈ?
ਇਹ ਵੀ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ ਵੀਰੇ ਆਪਣਾ ਦੂਜਾ ਸੂਆ, ਪਰ ਤੀਜਾ ਸੂਆ ਮੰਨ ਲੇ ਬੰਦਾ।
ਹੂੰ, ਠੀਕ ਆ ਬਾਈ, ਓਕੇ।
ਫਾਰਮ ਦੀ ਵੈੜ ਆ ਵੀਰੇ, ਆਪਦੇ ਏਰੀਏ ਦੀ ਵੈੜ ਆ ਇਹ।
ਹੂੰ,
ਇਹ ਵੀਰੇ ਸਵੇਰੇ ਹੀ ਸੂਈ ਸੀਗੀ, ਆਪਾਂ ਲੈ ਕੇ ਆਂਦੀ ਆ।
ਠੀਕ ਆ,
ਹਾਂ, ਜੇਰ ਜੂਰ ਮਾਲਕਾਂ ਦੇ ਘਰੇ ਪੈ ਗਈ ਸੀਗੀ, ਵੀਡੀਓ ਆਪਣੇ ਕੋਲ ਬਣਾਈ ਬਣੀ ਹੋਈ ਆ।
ਠੀਕ ਆ, ਓਕੇ, ਠੀਕ ਆ।
ਹਾਂ, ਤੇ ਮਗਰ ਬੱਚਾ ਇਹਦੇ, ਬੱਚਾ ਬੜਾ ਜ਼ਿਆਦਾ ਚੰਗਾ ਦਿੱਤਾ ਬੱਚੇ, ਬਹੁਤ ਜ਼ਿਆਦਾ ਚੰਗਾ ਟੀਕਾ ਲੱਗਿਆ ਹੋਇਆ ਸੀਗਾ।
ਮਗਰ ਬੱਚਾ ਆ ਗਿਆ। ਹੂੰ, ਬੱਚੇ ਬਹੁਤ ਚੰਗੇ ਪਾਉਂਦੀ ਆ, ਬੱਚੇ ਤੋਂ ਅੰਦਾਜ਼ਾ ਲਾ ਲਓ।
ਹਾਂ, ਬਾਕੀ ਵੀਰੇ ਗਾਂ 'ਚ ਵੀ ਵੀਰੇ ਕੋਈ ਕਚਾ ਨਹੀਂ ਆਈ ਦੀ ਘੜੀ, ਪੂਰੀ ਵੱਡੀ ਵੀਰੇ ਫਾਰਮ ਵਾਲੀ ਵੈੜ ਆ, ਪੂਰੀ ਵੱਡੀ।
ਹੂੰ, ਸਹੀ ਗੱਲ ਆ।
ਹਾਂ, ਦੁੱਧ ਵੀਰੇ ਮਾਲਕਾਂ ਨੇ ਦੱਸਿਆ ਕਿ ਤੀਹ ਬੱਤੀ ਕਿਲੋ ਚੋਇਆ ਵਾ, ਬਾਕੀ ਆਪਦੀ ਸਮਝ ਨਾਲ ਲਵੇ ਜਿਹੜੇ ਬੰਦੇ ਨੇ ਲੈਣੀ ਆ।
ਹੂੰ, ਮੈਂ ਕਹਿੰਦਾ ਫਿਟਿੰਗ ਬੜੀ ਕਮਾਲ ਦੀ ਹੈ ਨਾ।
ਹਾਂ, ਉਹ ਪੈਂਤੀ ਚੋਲੇ, ਉਹ ਚਾਲੀ ਚੋਲੇ, ਉਹ ਵੀਹ ਚੋਲੇ, ਆਪਦੀ ਸਮਝ ਨਾਲ ਲਵੇ ਬੰਦਾ ਬਾਈ।
ਹੂੰ,
ਬਾਕੀ ਲੇਵਾ ਵਿਖਾ ਦੀ ਅੱਗੇ ਪਿੱਛੇ ਦਾ ਕਿੱਡਾ ਜ਼ਿਆਦਾ ਜ਼ਬਰਦਸਤ ਲੱਗਿਆ ਹੈਗਾ।
ਸਹੀ ਗੱਲ ਆ। ਲੈ ਇੱਥੋਂ ਸਾਹਮਣੇ ਕੈਮਰਾ ਮਾਰਦੇ ਨੇ, ਓਨਾ ਹੀ ਪਿੱਛੇ ਨੂੰ, ਓਨਾ ਹੀ ਮੂੰਹ ਨੂੰ ਦੀਂਦਾ।
ਹਾਂ ਹਾਂ,
ਤੇ ਨਾੜ, ਸੱਚੀ ਗੱਲ ਆ ਬਈ।
ਆਪਾਂ ਕਹਿੰਦੇ ਨਾ ਰੇਲ ਗੱਡੀ ਦੇ ਡੱਬੇ ਜਿਹੜੀ ਓਡੀ ਵੈੜ ਆ ਇਹ।
ਲੈ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਕੱਦ ਫੁੱਲ ਆ, ਸੂਈ ਸਵਾਈ ਆ।
ਹਾਂ, ਕੋਈ ਛੋਟੀ ਵੈੜ ਨਹੀਂ ਗੀ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਵੈੜ ਆ। ਹਾਂ, ਦੁੱਧ ਵੀਰੇ ਫਾਰਮ 'ਚ ਜਾ ਵੜੇ ਬੰਦਾ, ਦੁੱਧ ਪਤਾ ਨਹੀਂ ਕਿੰਨਾ ਕੁ ਦੇ ਦੇ ਵੈੜ।
ਹੂੰ ਹੂੰ, ਸਹੀ ਗੱਲ ਆ ਬਾਈ।
ਹਾਂ,
ਫੁੱਲ ਬਰੀਡ ਆ ਬਾਈ, ਮੈਂ ਕਹਿੰਦਾ ਕੋਈ ਅੰਤ ਹੀ ਨਹੀਂ ਬੈਠਦਾ। ਲੇਵਾ ਲੂਵਾ ਕਰਮ ਵਾਲੀ ਦਾ ਬਾਹਲਾ ਚੰਗਾ ਹੈਗਾ, ਸੂਈ ਸਵਾਈ ਆ, ਫੁੱਲ ਕੱਦ ਆ, ਲੈ ਫੁੱਲ ਬਰੀਡ ਆ ਬਾਈ।
ਬਾਕੀ ਵੀਰੇ ਵੱਡੀ ਵੱਡੀ ਵਿਖਾ ਦੇ ਕਿੱਡੀ ਕੁ ਜ਼ਿਆਦਾ ਆ ਵੱਡੀ, ਵੇਖੋ ਕਿੱਡੀ ਵੱਡੀ ਵੈੜ ਆ, ਵੇਖੋ।
ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਲੇਵਾ ਦੇਖੋ ਬਾਈ, ਹਜੇ ਤਾਂ ਸ਼ਾਮ ਤੱਕ ਦੇਖਿਓ ਲੇਵਾ ਇਹਨੇ ਕਮਾਲ ਦਾ ਤਿਆਰ ਕਰਨਾ, ਬਰੀਕੀ 'ਚ ਫੁੱਲ ਆ ਕਿ ਨਹੀਂ ਭਰਾ?
ਬਹੁਤ ਵੀਰੇ ਬਰੀਡ ਵਾਲੀ ਵੈੜ ਆ ਵੀਰੇ, ਦੁੱਧ ਵਾਲੀ ਵੈੜ ਆ ਵੀਰੇ।
ਹੂੰ, ਸਹੀ ਗੱਲ ਆ। ਜਮਾ ਦੁੱਧ ਵਾਲਾ ਪੀਸ ਆ ਬਈ, ਨਿਰਾ ਦੁੱਧ ਹੀ ਦੇਣਾ ਇਹਨੇ ਕਰਮ ਵਾਲੀ ਨੇ, ਜਿਹੜੇ ਹਿਸਾਬ ਨਾਲ ਬੈੜ ਦੇ ਲੇਵਾ ਲੱਗਿਆ ਨਾ, ਇੱਕ ਨੰਬਰ ਬੈੜ ਆ ਬਾਈ।
ਹੂੰ,
ਲੈ ਪੂਰਾ ਦੇਖ ਕਮਾਲ। ਲੈ ਗਲੀ 'ਚ ਕਰਮ ਵਾਲੀ ਕੱਲੇ ਵੀ ਜਾਂਦੀ ਆ ਬਾਈ, ਸਾਰੀ ਗਲੀ ਰੋਕਦੀ ਜਾਂਦੀ ਆ ਕਿ ਨਹੀਂ?
ਬਹੁਤ ਜ਼ਿਆਦਾ ਵੱਡੀ ਵੈੜ ਆ ਬਾਈ।
ਹੂੰ, ਬਾਕੀ ਦੁੱਧ ਦਾ ਰਿਕਾਰਡ ਚੰਗਾ, ਸੂਈ ਸਵਾਈ ਆ ਬਾਈ।
ਬਾਕੀ ਵੀਰੇ ਦੁੱਧ ਵਾਲੀ ਆ ਵੀਰੇ, ਉੱਤੋਂ ਵੇਖੋ ਵੀਰੇ ਕਿੰਨੇ ਅੰਗ ਚੰਗੇ ਇਹਦੇ।
ਹੂੰ,
ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਆ ਦੁੱਧ ਵਾਲੀ, ਉਹ ਸਾਰੀਆਂ ਚੀਜ਼ਾਂ ਹੀ ਆ ਵੀਰੇ।
ਸਹੀ ਗੱਲ ਆ ਬਾਈ।
ਹਾਂ,
ਹੂੰ, ਤੇ ਚਵਾਈ ਚੁਈ ਤਾਂ ਓਕੇ ਆ ਹਨਾ।
ਮੈਂ ਕਹਿੰਦਾ ਵੀਰੇ ਕੋਈ ਕਹਿਣੇ ਨਹੀਂਗਾ ਵੀਰੇ ਚਵਾਈ ਚੂਈ ਵੱਲੋਂ ਤਾਂ
ਹੂੰ, ਚਵਾਈ ਦਾ ਤਾਂ ਬਾਈ ਕਹਿੰਦਾ ਕੋਈ ਅੰਤ ਹੀ ਨਹੀਂ, ਕਹਿਣ ਦੀ ਲੋੜ ਹੀ ਨਹੀਂ।
ਬਾਈ। ਆਪਾਂ ਰੁਪਈਏ ਭਰਿਆ ਵੀਰੇ ਪਹਿਲਾਂ, ਆਪਾਂ ਪਸ਼ੂ ਆਪ ਨਹੀਂ ਆਪਾਂ ਗਲਤ ਲੈਂਦੇਗੇ।
ਹੂੰ, ਸਹੀ ਗੱਲ,
ਹਾਂ, ਊਂ ਕਰੇ ਰੱਬ ਕਾਨੂੰਨ ਕੀ ਹੋ ਜਾਏ ਤਾਂ ਵੱਖਰੀ ਗੱਲ ਆ, ਪਰ ਊਂ ਨਹੀਂ ਆਪਾਂ ਆਪ ਨਹੀਂ ਲਈਦਾ।
ਸਹੀ ਆ ਬਾਈ, ਸਹੀ ਆ। ਹੂੰ
ਬਾਕੀ ਇੱਧਰੋਂ ਵਿਖਾ ਦਿਓ ਵੀਰੇ, ਪਸਲੀਆਂ ਪੁਸਲੀਆਂ ਵਧੀਆ ਪੂਰੀਆਂ, ਜਿਹੜੀਆਂ ਚੀਜ਼ਾਂ ਆਪਾਂ ਨੂੰ ਦੁੱਧ ਵਾਲੀਆਂ ਚਾਹੀਦੀਆਂ ਉਵੇਂ ਸਾਰੀਆਂ ਦਿਖਦੀਆਂ।
ਹੂੰ, ਸਹੀ ਆ ਬਾਈ, ਸਹੀ ਆ।
ਹਾਂ,
ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਮੁੱਲ ਵੀਰੇ ਇਹੋ ਜਿਹੀਆਂ ਵਹਿੜੀਆਂ ਦਾ ਵੀਰੇ ਕਰੀ ਜਾਂਦੇ ਡੇਢ ਡੇਢ ਕਰੀ ਜਾਂਦੇ ਆ, ਪਰ ਆਪਾਂ ਨਹੀਂ ਕਰਨਾ, ਆਪਾਂ ਨੱਬੇ ਹਜ਼ਾਰ ਦੀ ਵਹਿੜ ਦੇ ਦੇਣੀ ਆ।
ਹੂੰ, ਠੀਕ ਆ। ਚੱਕ ਬਾਈ, ਜਮਾ ਜਾਇਜ਼, ਮੈਂ ਕਿਹਾ ਜਮਾ ਜਾਇਜ਼ ਮੁੱਲ ਆ ਬਾਈ।
ਹਾਂ, ਐਦੋਂ ਘੱਟ ਵੀਰੇ ਮੁੱਲ 'ਚ ਕਿਸੇ ਨੇ ਵਹਿੜ ਨਹੀਂ ਦੇਣੀ ਇਹ ਚੀਜ਼, ਆਪਣੀ ਗਰੰਟੀ ਹੋਏਗੀ, ਕੋਈ ਬੰਦਾ ਦੇ ਜੇ।
ਹੂੰ, ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਡੇਢ ਵੀ ਕਰੀ ਜਾਂਦੇ ਆ, ਤੇ ਬਾਕੀ ਬਾਈ ਕਹਿੰਦਾ ਆਪਾਂ ਜਮਾ ਜਾਇਜ਼ ਮੁੱਲ ਰੱਖਿਆ, ਨੱਬੇ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਵੇਖੋ, ਮੁੱਲ ਦਾ ਫਾਇਦਾ ਹੀ ਨਹੀਂ ਵੀਰੇ ਕੋਈ। ਹਾਂ, ਜਿਹੜੇ ਬਾਬਾ ਪੈਸੇ ਲੈਣੇ ਆਪਾਂ ਉਨੇ ਕੁ ਮੁੱਲ ਮੰਗਿਆ।
ਹਾਂ, ਮੁੱਲ ਜਮਾ ਜਾਇਜ਼ ਆ ਬਾਈ, ਵੈੜ ਬਹੁਤ ਚੰਗੀ ਆ, ਫੁੱਲ ਢਾਂਚਾ, ਫੁੱਲ ਕਮਾਲ ਦੀ ਵੈੜ ਆ।
ਹਾਂ,
ਤੋਰਾ ਦੇਖੋ, ਤੋਰਾ ਇੱਕ ਨੰਬਰ, ਲੇਵਾ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ। ਤੋਰ ਦੇਖ ਬਾਈ ਵੈੜ ਦੀ, ਕਮਾਲ ਆ। ਹੂੰ ਬਾਕੀ ਬਰੀਕੀ ਚ ਫੁੱਲ ਆ ਬਾਈ, ਕਿਸੇ ਪਾਸੋਂ ਕੋਈ ਘਾਟ ਨਹੀਂ। ਸੂਈ ਸਵਾਈ ਜੇਰ ਵੀ ਬਾਈ ਕਹਿੰਦਾ ਕੰਪਲੀਟ ਆ, ਵੀਡੀਓ ਬਾਈ ਕੋਲੇ ਹੈਗੀ ਆ। ਬੱਚਾ ਵੀ ਮਗਰ ਬੱਚਾ ਬੱਚੇ।
ਜੇਰ ਜੂਰ ਦੀ ਵੀਰੇ ਵੀਡੀਓ ਆਪਣੇ ਕੋਲ ਹੈਗੀ ਆ ਸਾਰੀ।
ਹੂੰ ਸਹੀ।
ਹਾਂ, ਜੇਰ ਜੂਰ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਰੰਟੀ ਆ।
ਹੂੰ ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਨਹੀਂ।
ਹਾਂ, ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਆ ਬਾਈ। ਹਾਂ, ਬਾਕੀ ਲੇਵਾ ਵੇਖੋ ਵੀਰੇ, ਫਾੜੀ ਵਾਲਾ ਲੇਵਾ ਲੱਗਿਆ ਵੀਰੇ ਕੱਲਾ ਕੱਲਾ।
ਰੱਸਾ ਵੀ ਬਾਈ ਨੇ ਛੱਡਤਾ, ਕੋਈ ਚੱਕਰ ਨਹੀਂ।
ਬਾਕੀ ਕੋਈ
ਹੂੰ ਫਾੜੀ ਵਾਲਾ।
ਹਾਂ,
ਐ ਨਹੀਂ ਬਹੁਤ ਕੱਦ
ਹੂੰ
ਐ ਕੋਈ ਛੋਟੀ ਨਾ ਵੀਰੇ ਮੰਨੇ, ਜਿਹੜੀ ਗੱਲ ਆ ਗਈ ਬੰਦਾ ਨਾ ਬੈੜ ਕਿ ਛੋਟੀ ਨਾ
ਵੀ ਬੰਦਾ ਵੀ ਐ ਖੜਾ ਵੀ ਐ
ਸਹੀ ਗੱਲ।
ਮੰਨੇ।
ਸਾਢੇ ਛੇ ਫੁੱਟ ਕੱਦ ਆ ਮੇਰਾ।
ਹੂੰ
ਠੰਡੀ ਸੀਲ ਬਹੁਤ ਆ ਵੀਰੇ, ਦੋਨੇ ਪਾਸੇ ਬਹਿ ਕੇ ਚੋਈ ਜਾ ਭਾਂਦੀ, ਕੋਈ ਚੱਕਰ ਵਾਲੀ ਗੱਲ ਨਹੀਂ ਗੀ,
ਸਹੀ ਗੱਲ ਆ। ਲੈ ਲੈ।
ਆਈ ਨਹੀਂ, ਦੋਨੀ ਪਾਸੇ ਬਹਿ ਜਾਣਾ ਐ, ਕੋਈ ਗੱਲ ਨਹੀਂ ਵੀ ਆ
ਦੋਨੇ ਪਾਸੇ ਬਹਿ ਜਾ ਭਾਂਦੀ,
ਹੂੰ
ਵੀ।
ਇਹੋ ਜਿਹੀ ਚੀਜ਼ ਆ ਇਹ।
ਸਹੀ ਗੱਲ ਆ ਬਈ। ਲੈ
ਹਾਂ,
ਹਾਂ ਹਾਂ,
ਜਿਵੇਂ ਮਰਜ਼ੀ ਦੋਨੇ ਪਾਸੇ ਬਾਪੂ ਕਹਿੰਦਾ ਬਹਿ ਕੇ ਚੋਲੋ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਕਰਮ ਵਾਲੀ ਫੁੱਲ ਆ।
ਬਾਕੀ ਵੀਰੇ ਦੁੱਧ ਵਾਲਾ ਬੰਦਾ ਲੈ ਜੇ ਇਹਨੂੰ ਵੀਰੇ
ਪਰ ਦੋ ਰੱਖਣ ਦੀ ਲੋੜ ਕੋਈ
ਹੂੰ
ਯਾਦ ਕਰੂਗਾ।
ਨਹੀਂ, ਕੱਲੀ ਚੋਣ ਵਾਲਾ ਬੰਦਾ ਹੋਵੇ ਸਹੀ ਸਾਹਮਣ ਵਾਲਾ।
ਸਹੀ ਗੱਲ ਆ ਬਈ, ਸਹੀ ਗੱਲ ਆ ਬਾਪੂ ਦੀ। ਬਾਪੂ ਕਹਿੰਦਾ ਬਾਹਲੇ ਪਸ਼ੂ ਰੱਖਣ ਦੀ ਲੋੜ ਨਹੀਂ, ਕੱਲੂ ਹੀ ਰੱਖੀ ਹੋਵੇ ਤੇ ਵਧੀਆ ਐਨ ਕੱਲੀ ਦੀ ਸੇਵਾ ਬਈ ਰੱਜ ਕੇ ਹੋਈ ਜਾਵੇ, ਵਧੀਆ ਦੁੱਧ ਦੇਈ ਜਾਊਗੀ।
ਬਾਕੀ ਵੀਰੇ ਬੰਦਾ ਜਿਹੜਾ ਸਮਝਦਾਰ ਹੋਇਆ ਬੈਠ ਛੱਡਦਾ ਨਹੀਂਗਾ, ਜਿਹੜਾ ਬੰਦਾ ਨਾ ਜਿਹਨੂੰ ਚੀਜ਼ ਦਾ ਪਤਾ ਹੋਇਆ।
ਹੂੰ ਸਹੀ ਗੱਲ ਆ ਬਈ।
ਹਾਂ,
ਹੂੰ
ਆ ਮਾੜੇ ਜਿਹੇ ਹੱਡ ਭਰੇ ਹੁੰਦੇ, ਦੋ ਮੰਗਣਾ ਸੀਗਾ ਤਾਂ ਹਿੱਸੇ ਦਾ ਇਹਦੇ
ਸਹੀ ਗੱਲ ਆ ਬਈ।
ਨਹੀਂ ਨਹੀਂ, ਦੁੱਧ ਵਾਲੀ ਚੀਜ਼ ਆ ਇਹ ਜਿਹੜੀ ਗੱਲ ਆ।
ਇੱਕ। ਹਾਂ,
ਹਾਂ,
ਹੂੰ ਤੇ ਨਾਗਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ ਕਿਸੇ ਵੀਰ ਨੂੰ।
ਐ ਕਿ ਫਿਰ ਗਾਂ ਉਧਰ ਦਿਖਾਉਣੇ ਆ।
ਆਹ ਵਿਖਾ ਦੀ ਮੜੀ ਇੱਕ, ਇੱਕ ਵਿਖਾ ਦੀ ਮੜੀ ਵਿਖਾ।
ਠੀਕ ਆ ਬਾਈ, ਉਹ ਵੀ ਦਿਖਾ ਦੇ। ਇਹ ਕਦੋਂ ਸੂਈ ਹੈ ਵੀਰੇ?
ਇਹ ਵੀਰੇ ਕੱਲ੍ਹ ਹੀ ਸੂਈ ਆ, ਇਹ ਵੀ ਆਪਣੇ ਕੋਲ ਹੁਣੀ ਆਈ ਆ ਬੈਠ ਹਜੇ, ਤੁਹਾਡੇ ਬੂਰੇ ਬੂਰੇ ਤਾਰੀ ਆ ਇਹ।
ਠੀਕ ਆ, ਠੀਕ ਆ। ਹੂੰ ਹੂੰ ਹੂੰ
ਬਾਰਾਂ ਕੁ ਲੀਟਰ ਬੋਲਾ ਦੇ ਥੱਲੇ ਤਿਆਰ ਆ ਥੱਲੇ।
ਓਕੇ।
ਠੰਡੀ ਸੀਲ ਬਹੁਤ ਜ਼ਿਆਦੇ ਆ ਵੀਰੇ, ਜਿੰਨੀ ਵੀ ਕਰ ਗਈ ਆਪਾਂ ਉਨੀ।
ਠੀਕ ਆ। ਬੱਚਾ ਕੀ ਦਿੱਤਾ?
ਬੁੜੀਆਂ ਚੋਈ ਜਾਣ ਬੰਦੇ ਜਿਹੜੇ ਬੱਚਾ ਮਗਰ ਇਹਦੇ।
ਠੀਕ ਆ, ਬੱਚਾ ਹਨਾ।
ਮੈਂ ਲੈਣਾ ਪਾ ਕੇ ਬਣਾ ਪੀੜੀ ਲਾ ਕੇ ਚੋਈ ਜਾਣ।
ਹਾਂ ਹਾਂ, ਨਿਆਣਾ ਪਾ ਕੇ ਪੀੜੀ ਦਾ ਕੇ ਚੋਈ ਜਾਣ ਜਿਵੇਂ ਮਰਜ਼ੀ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਹੂੰ
ਤੇ ਹੁਣੀ ਆਈ ਆਪਣੇ ਕੋਲ ਬੈਠ ਨਾ ਤਾਰੀ ਆਪਾਂ। ਹਾਂ, ਮੈਂ ਚੱਲ ਵਿੱਚ ਵਿਖਾ ਦਿੰਨੇ ਆ।
ਠੀਕ ਆ ਬਾਈ, ਕੋਈ ਚੱਕਰ ਨਹੀਂ।
ਹਾਂ, ਇਹ ਮੁੱਲ ਸੱਠ ਹਜ਼ਾਰ ਦੀ ਵੈੜ ਦੇ ਦਾਂਗੇ ਅੱਜ।
ਕੀ ਮੁੱਲ ਵਾੜੀ ਇਹਦਾ? ਸੱਠ ਹਜ਼ਾਰ ਦੀ।
ਹਾਂ, ਵੱਡੀ ਬੁੱਢੀ ਦਾ ਅੰਤ ਕੋਈ ਨਹੀਂਗਾ ਵੀਰੇ।
ਮੁੱਲ ਜਮਾ ਜਾਇਜ਼ ਆ ਬਈ, ਮੁੱਲ ਚ।
ਆ ਮੁੱਲ ਕਰਾਉਣ ਵਾਲਾ ਪੈਂਹਠ ਕਰਾਈ ਜਾਂਦਾ, ਕਹਿੰਦਾ ਕਰਾਈ ਜਾਂਦਾ ਤੇ
ਮੁੱਲ ਬਈ ਪੈਂਹਠ ਕਰਾਈ ਆ, ਸੱਤਰ ਕਰਾਈ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਵੀਰੇ।
ਹੂੰ
ਬਾਕੀ ਚੌੜੀ ਚੂੜੀ ਨਿੱਗਰ ਨੁੱਗਰ ਬਹੁਤ ਜ਼ਿਆਦੇ ਆ।
ਸਹੀ ਗੱਲ ਆ, ਪਲੀ ਵੀ ਬਹੁਤ ਹਨ।
ਆਹ ਹਿਸਾਬ ਨਾਲ ਵੀ ਸਾਡਾ ਕੱਦ ਕਿੱਡਾ ਹੈ।
ਹਾਂ
ਜਮਾ ਬਈ ਮੱਝ ਨਾਲ ਦਾ ਦੁੱਧ ਦਊ ਕਿ ਨਹੀਂ, ਫੁੱਲ ਫੈਂਟ ਆਊਗੀ, ਗਰਮੀ ਗੁਰਮੀ ਨਹੀਂ ਮੰਨਦੀ, ਪੂਰੀ ਚੰਗੀ ਵੈੜ ਆ, ਫੁੱਲ ਕੱਦ ਕਾਠ ਵਾਲੀ, ਸੂਈ ਸਵਾਈ ਆ, ਕਿਸੇ ਪਾਸੋਂ ਕੋਈ ਘਾਟ ਨਹੀਂ।
ਹਾਂ, ਬਹੁਤ ਜ਼ਿਆਦਾ ਚੰਗੀ ਵੈੜ ਆ।
ਮੱਝ ਵਾਲਾ ਹੀ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਤੇ ਥਣ।
ਹਾਂ,
ਚਵਾਈ ਚੁਈ ਕਿਵੇਂ ਆ ਜੀ?
ਚਵਾਈ ਇੱਕ ਨੰਬਰ ਆ।
ਚੁਆਈ ਚੁਈ ਓਕੇ ਆ ਜਮਾ, ਚੁਆਈ ਚੋਂ ਨਹੀਂ ਬੰਦਾ ਕੋਈ ਬੰਦਾ ਕਹਿ ਸਕਦਾ ਵੀ ਆ ਕੋਈ ਪੂਰ ਛਿੱਟਾ ਹੋਊਗਾ।
ਠੀਕ ਆ ਬਾਈ, ਬਹੁਤ ਠੀਕ ਆ ਬਾਈ, ਧੰਨਵਾਦ।